Ludhiana lok sabha ਹਲਕਾ ਪੰਜਾਬ ਦੀਆਂ ਤੇਰਾਂ ਸੀਟਾਂ 'ਚ ਸ਼ਿਫਟ ਹੋ ਰਹੀ ਹੈ, ਜਿਹੜਾ ਫੋਕਸ ਕਦੇ ਕਿਸੇ ਸੀਟ ਤੇ ਹੋ ਜਾਂਦਾ, ਕੋਈ ਕਿਹੜੀ ਸੀਟ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ਅੱਜ ਕੱਲ੍ਹ ਲੁਧਿਆਣਾ ਬਣੀ ਹੈ ਤੇ ਦੋ ਚਿਹਰੇ ਜਿਹੜੇ ਵੱਡੇ ਆ, ਰਵਨੀਤ ਬਿੱਟੂ ਤੇ ਰਾਜਾ ਵੜਿੰਗ। ਤੀਜੀ ਐਂਟਰੀ ਜਦੋਂ ਬੈਂਸ ਭਰਾਵਾਂ ਦੀ ਹੋਈ ਆ ਤੇ ਉਹਨਾਂ ਨੇ ਨਵੇਂ ਹੀ ਜਿਹੜੇ ਉੱਥੇ ਆ ਸਮੀਕਰਨ ਬਦਲਣ ਦੀਆਂ ਗੱਲਾਂ ਕਰ ਦਿੱਤੀਆਂ। ਆਡੀਓ ਇੱਕ ਸਾਂਝੀ ਕੀਤੀ, ਉਸ ਦੇ ਨਾਲ ਤੇ ਬਾਹਲਾ ਹੀ ਖਲਾਰਾ ਪੈ ਗਿਆ। ਉਹਦਾ ਜਵਾਬ ਰਵਨੀਤ ਬਿੱਟੂ ਨੇ ਵੀ ਤਰ੍ਹਾਂ ਤਰ੍ਹਾਂ ਦੇ ਦੇ ਦਿੱਤੇ ਆ। ਇੱਕ ਮੀਡੀਆ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਜਾਂ ਇੱਥੋਂ ਤੱਕ ਕਹਿਣਾ ਕਿ ਇਹ ਤਾਂ ਆਡੀਓ ਹੀ ਨਹੀਂ ਆ ਜਾਂ ਤੋੜ ਮਰੋੜ ਕੇ ਬਣਾਈ ਗਈ ਹੈ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ। ਇਹਦੇ ਨਾਲ ਲੁਧਿਆਣੇ ਦੀ ਜਿਹੜੀ ਸੀਟ ਦੇ ਸਮੀਕਰਨ ਕਿੰਨੇ ਕੁ ਬਦਲ ਸਕਦੇ ਆ?
ਕਿਉਂਕਿ ਇਸ ਸਮੇਂ ਜਿਹੜੀ ਪੋਜੀਸ਼ਨ ਆ ਰਵਨੀਤ ਸਿੰਘ ਬਿੱਟੂ ਦੀ, ਬੜੀ ਮਾੜੀ ਪੋਜੀਸ਼ਨ ਆ, ਜਿਵੇਂ ਉਹਨਾਂ ਦਾ ਵਿਰੋਧ ਹੋ ਰਿਹਾ ਤੇ ਜਿਵੇਂ ਉਹਨਾਂ ਦੀ ਆਡੀਓ ਰਿਲੀਜ਼ ਹੋਈ ਆ। ਇੱਕ ਤੇ ਇਸ ਗੱਲ ਤੋਂ ਸਪਸ਼ਟ ਹੋ ਗਈ ਕਿ ਪੋਲੀਟੀਸ਼ੀਅਨਾਂ ਬਾਰੇ ਆਪਾਂ ਨੂੰ ਬੜਾ ਯਕੀਨ ਸੀ ਨਾ, ਕਈਆਂ ਨੂੰ ਭੁਲੇਖੇ ਹੋ ਸਕਦੇ ਨੇ ਕਿ ਇਹ ਕਿਸੇ ਦੇ ਵੀ ਮਿੱਤਰ ਨਹੀਂ ਆ, ਇਹ ਸੱਤਾ ਦੇ ਮਿੱਤਰ ਨੇ, ਕੁਰਸੀ ਦੇ ਮਿੱਤਰ ਨੇ ਤੇ ਵਿਸ਼ਵਾਸ ਘਾਤ ਕਰਨ ਵਿੱਚ ਦੇਰ ਨਹੀਂ ਲਾਉਂਦੇ। ਹੁਣ ਕਿਤੇ ਤੁਸੀਂ ਵਿਸ਼ਵਾਸ ਕਰੋਗੇ? ਹੁਣ ਰਵਨੀਤ ਸਿੰਘ ਬਿੱਟੂ ਨੇ ਪਤਾ ਨਹੀਂ ਕਿਸ ਵਿਸ਼ਵਾਸ ਦੇ ਨਾਲ ਸਿਮਰਜੀਤ ਸਿੰਘ ਬੈਂਸ ਨੂੰ ਫੋਨ ਕੀਤਾ ਹੋਊਗਾ।
ਹੂੰ
ਕਿਵੇਂ ਲੀਡਰ ਇੱਕ ਦੂਜੇ ਦੇ ਫੋਨ ਵੀ ਟੈਪ ਕਰ ਰਹੇ ਨੇ।
ਹੂੰ
ਇਹਦਾ ਮਤਲਬ ਇਹ ਅੱਜ ਤੋਂ ਬਾਅਦ ਪੋਲੀਟੀਸ਼ੀਅਨਾਂ ਦੇ ਨਾਲ, ਕਿਸੇ ਵੀ ਬੰਦੇ ਦੇ ਨਾਲ ਤੁਸੀਂ ਅਜਿਹੀਆਂ ਗੱਲਾਂ ਨਹੀਂ ਕਰ ਸਕਦੇ ਹੈਗੇ। ਉਹ ਲੋੜ ਪੈਣ ਤੇ ਮੰਜੀ ਠੋਕਣ ਵਾਸਤੇ, ਤੁਹਾਡਾ ਨੱਪੂ ਠੋਪਣ ਕੀ ਕਹਿੰਦੇ ਨੇ, ਮੱਕੂ ਮੱਕੂ ਠੋਪਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ। ਹੁਣ ਜਿਹੜੀ ਆਡੀਓ ਸਿਮਰਜੀਤ ਸਿੰਘ ਬੈਂਸ ਉਹਨਾਂ ਰਿਲੀਜ਼ ਕੀਤੀ ਆ, ਉਹ ਕਹਿੰਦੇ ਮੈਨੂੰ ਮਜਬੂਰ ਕੀਤਾ ਗਿਆ, ਮੇਰੇ ਤੇ ਇਲਜ਼ਾਮ ਲਗਾਏ ਗਏ ਕਿ ਮੈਂ ਬਲਾਤਕਾਰੀ ਹਾਂ ਜੀ, ਮੈਂ ਇਹ ਆ, ਮੈਂ ਮੋਹ ਆ, ਮੈਂ ਮੈਂ ਇਹਨੂੰ ਮਜਬੂਰ ਕਰਤਾ ਰਵਨੀਤ ਸਿੰਘ ਬਿੱਟੂ ਨੇ, ਕਹਿੰਦੇ ਮੈਂ ਆਹ ਰਿਲੀਜ਼ ਕਰ ਦਿੱਤੀ ਹੈਗੀ। ਇਹਦਾ ਮਤਲਬ ਕਿ ਹਾਲਾਤ ਕੀ, ਇਹਨਾਂ ਲੋਕਾਂ ਤੇ ਕੌਣ ਵਿਸ਼ਵਾਸ ਕਰੂ ਜਿਹੜੇ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਕਰਦੇ। ਹੁਣ ਰਵਨੀਤ ਸਿੰਘ ਬਿੱਟੂ ਫਸ ਗਏ ਨੇ ਬੁਰੀ ਤਰ੍ਹਾਂ। ਉਹ ਕਹਿੰਦੇ ਮੇਰੀ ਆਵਾਜ਼ ਨਹੀਂ ਹੈਗੀ, ਮੈਂ I T act ਦੇ ਤਹਿਤ ਕੇਸ ਦਰਜ ਕਰਾਉਂਗਾ, ਜਿਹੜਾ ਚੈਨਲਾਂ ਨੇ ਵੀ ਚਲਾਈ ਮੈਂ ਉਹਨਾਂ ਤੇ ਵੀ ਚਲਾਉਂਗਾ। ਸੌ ਵਾਰ ਕੇਸ ਕਰੋ, ਪਹਿਲਾਂ ਤੇ ਕਰੋ ਉਹਦੇ ਤੇ ਜਿਹਨਾਂ ਤੁਸੀਂ ਰਿਕਾਰਡਿੰਗ ਕੀਤੀ ਹੈ, ਕਿਉਂਕਿ ਹੁਣ ਬੰਦਾ ਸੱਚਾ ਹੋ ਰਿਹਾ ਵੀ ਮੈਂ ਜਾਖੜ ਸਾਹਿਬ ਬਾਰੇ ਵੀ ਬੋਲ ਪਿਆ, ਮੈਂ ਪਰਮਿੰਦਰ ਸਿੰਘ ਬਰਾੜ ਬਾਰੇ ਵੀ ਬੋਲ ਪਿਆ, ਮੈਂ ਰਾਜੇ ਬਾਰੇ ਵੀ ਬੋਲ ਗਿਆ, ਮੈਂ ਪ੍ਰਤਾਪ ਸਿੰਘ ਬਾਜਵੇ ਬਾਰੇ ਬੋਲ, ਮੈਂ ਸਾਰਿਆਂ ਬਾਰੇ ਬੋਲ ਪਿਆ।
ਔਰ ਉਹ ਬੋਲ ਬੋਲ ਨਹੀਂ ਕਬੋਲ ਸੀ ਨਾ, ਵਿੱਚ ਬੜੇ ਟੇਢੇ ਢੰਗ ਨਾਲ ਨਾਮ ਲਏ ਗਏ ਸਾਰਿਆਂ ਦੇ।
ਹਾਂ, ਹੁਣ ਇਸ ਮਸਲੇ ਦੇ ਵਿੱਚ ਬੁਰੀ ਤਰ੍ਹਾਂ ਫਸ ਗਿਆ। ਉਹਨਾਂ ਨੇ ਇੱਕ ਇਹ ਕਰਤਾ ਕਿ ਮੇਰੀ ਆਡੀਓ ਨਹੀਂ ਆ, ਮੈਂ ਕੇਸ ਰਜਿਸਟਰਡ ਕਰਵਾਵਾਂਗਾ, ਮੈਂ ਪਰਚਾ ਦਰਜ ਕਰਵਾਵਾਂਗਾ। ਪਰ ਉਹਦੀ ਮੁਸੀਬਤ ਬਹੁਤ ਬਣ ਗਈ ਰਵਨੀਤ ਸਿੰਘ। ਇੱਕ ਤੇ ਕਿਸਾਨਾਂ ਦਾ ਰੋਜ਼ ਹੀ ਵਿਰੋਧ ਹੋ ਰਿਹਾ। ਇੱਕ ਵਾਰ ਤੇ ਉਹ ਕਿਸਾਨਾਂ ਨੇ ਵਿਰੋਧ ਕੀਤਾ, ਰੋਣ ਹੱਕੇ ਹੀ ਹੋ ਗਏ ਸੀ। ਹੁਣ ਚੈਲੰਜ ਕਰ ਰਹੇ ਨੇ, ਜ਼ਬਰਦਸਤ ਚੈਲੰਜ ਕਰ ਰਹੇ। ਹੁਣ ਜਿਹੜੀ ਆ ਟੇਪ ਵਾਲੇ ਮਸਲੇ ਦੇ ਵਿੱਚ ਬੁਰੀ ਤਰ੍ਹਾਂ ਫਸ ਗਏ ਨੇ। ਹੁਣ ਉਹਨਾਂ ਨੇ ਮੁੱਦਾ ਡਿਵਰਟ ਕਰ ਦਿੱਤਾ ਰਵਨੀਤ ਸਿੰਘ ਬਿੱਟੂ ਨੇ। ਕੀ ਮੁੱਦਾ ਡਿਵਰਟ ਕਰਤਾ ਕਿ ਜੇ ਤੁਸੀਂ ਅੰਮ੍ਰਿਤਪਾਲ ਸਿੰਘ ਵਰਗਿਆਂ ਨੂੰ ਜਿਤਾਓਗੇ ਫਿਰ ਤੁਸੀਂ ਪੰਜਾਬ 'ਚ ਨਹੀਂ ਰਹਿ ਸਕਦੇ। ਪੰਜਾਬ ਬੀਜੇਪੀ ਦੀ ਬੋਲੀ ਖਤਰਨਾਕ ਬੋਲੀ, ਵੀ ਲੋਕਾਂ ਨੇ ਤੇ ਚੁਰਾਸੀ ਤੋਂ ਬਾਅਦ ਨਹੀਂ ਪੰਜਾਬ ਛੱਡਿਆ, ਤੇ ਜਿਵੇਂ ਉਸ ਸਮੇਂ ਦੀ ਬਾਨਵੇਂ ਵਾਲੀ ਸਰਕਾਰ ਨੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਲੋਕਾਂ ਨੇ ਤੇ ਉਦੋਂ ਨਹੀਂ ਛੱਡਿਆ। ਤੇ ਅੱਜ ਜੇ ਅੰਮ੍ਰਿਤਪਾਲ ਸਿੰਘ ਜਿੱਤ ਜੂਗਾ ਤੇ ਤੁਸੀਂ ਕਹਿੰਦੇ ਪੰਜਾਬ ਰਹਿਣ ਦੇ ਲਾਇਕ ਨਹੀਂ ਹੋ ਜਾ। ਤੁਹਾਡੀਆਂ ਸਰਕਾਰਾਂ ਰਹੀਆਂ, ਕਈ ਪਾਰਟੀਆਂ ਸਰਕਾਰਾਂ, ਤੁਸੀਂ ਰਹਿਣ ਲੋਕੇ ਛੱਡਿਆ? ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਵੀਹ ਸੌ ਬਾਈ ਤੱਕ ਪੰਜਾਬ ਰਹਿਣ ਦੇ ਲਾਇਕ ਛੱਡਿਆ? ਹਜੇ ਅੰਮ੍ਰਿਤਪਾਲ ਸਿੰਘ ਨੇ ਜਿੱਤਣਾ ਕਿ ਨਹੀਂ ਜਿੱਤਣਾ, ਪਰ ਤੁਸੀਂ ਰਵਨੀਤ ਸਿੰਘ ਬਿੱਟੂ ਨੇ ਹਮੇਸ਼ਾ ਲੋਕਾਂ ਨੂੰ ਭੜਕਾਇਆ, ਇੱਕ ਖਾਸ ਕਰਕੇ ਫਿਰਕੇ ਨੂੰ ਭੜਕਾਇਆ ਕੱਲ ਕਿ ਜਿਹੜੇ ਮੇਰੇ ਤੇ ਆਡੀਓ ਵਾਲੀ ਲੱਗੇ ਨਾ ਦੋਸ਼ ਜੇ, ਤੇ ਮੈਂ ਉਹਨੂੰ ਡਿਵਰਟ ਕਰਾਂ। ਇੰਨਾ ਜ਼ਹਿਰੀਲਾ ਕੱਲ ਭਾਸ਼ਣ ਦਿੱਤਾ ਰਵਨੀਤ ਸਿੰਘ ਬਿੱਟੂ ਹੋਣਾ ਨੇ, ਮੈਨੂੰ ਇਸ ਤੋਂ ਕਦੀ ਵੀ ਉਮੀਦ ਨਹੀਂ, ਪਰ ਉਹ ਉਮੀਦਾਂ ਇਹਨੇ ਤੋੜ ਦਿੱਤੀਆਂ ਹਰ ਇੱਕ ਦੀਆਂ। ਯਾਰ ਘੱਟੋ ਘੱਟ ਪੰਜਾਬ ਦੀ ਤੇ ਫਿਕਰ ਕਰ। ਅੰਮ੍ਰਿਤਪਾਲ ਤੋਂ ਪਹਿਲਾਂ ਸਿਮਰਜੀਤ ਸਿੰਘ ਮਾਨ ਬਣ ਗਿਆ ਐਮਪੀ, ਕਿ ਲੋਕਾਂ ਨੇ ਪੰਜਾਬ ਛੱਡਤਾ? ਤੁਹਾਡੇ ਤੁਹਾਡੀ ਕਾਂਗਰਸ ਦੀ ਸਰਕਾਰ ਜਦੋਂ ਰਹੀਆਂ ਪੁਰਾਣੀਆਂ, ਕਿੰਨੀ ਪੰਜਾਬ ਦੇ ਜਵਾਨੀ ਬੇਕਸੂਰ ਕਹੋ ਕੋ ਕੇ ਮਾਰੀ ਹੈਗੀ, ਲੋਕਾਂ ਨੇ ਪੰਜਾਬ ਛੱਡਤਾ ਹੈਗਾ? ਜਾਂ ਉਦੋਂ ਕਸੂਰਵਾਰ ਬੇਕਸੂਰ ਲੋਕ ਮਾਰੇ ਗਏ, ਪੰਜਾਬ ਛੱਡ ਦਿੱਤਾ ਹੈਗਾ?
ਤਿੰਨ ਵਾਰੀ ਤੁਸੀਂ ਮੈਂਬਰ ਪਾਰਲੀਮੈਂਟ ਬਣੇ ਹੋ, ਕੋਈ ਐਸਾ ਕੰਮ ਕਰ ਜਾਂਦੇ ਜਿਹਦੇ ਨਾਲ ਵਿਸ਼ਵਾਸ ਹੀ ਨਾ ਬਣਦਾ ਅੰਮ੍ਰਿਤਪਾਲ ਤੇ ਖਡੂਰ ਸਾਹਿਬ ਦੇ ਲੋਕਾਂ ਦਾ। ਉਹ ਤਾਂ ਕਹਿ ਰਹੇ ਆ, ਉਹ ਕਹਿੰਦੇ ਸਭ ਤੋਂ ਵੱਧ ਤਾਂ ਨਸ਼ੇ ਨੇ ਬਰਬਾਦ ਕੀਤਾ। ਜੇ ਤੁਸੀਂ ਨਸ਼ੇ ਵਾਲੇ ਤੇ ਚੱਕਿਆ ਹੁੰਦਾ ਚੰਗੀ ਤਰ੍ਹਾਂ ਸਵਾਲ, ਤੇ ਹੋ ਸਕਦਾ ਅੰਮ੍ਰਿਤਪਾਲ ਨੂੰ ਲਾਇਕ ਨਾ ਕਰਦੇ, ਤੁਹਾਨੂੰ ਵੋਟਾਂ ਪਾਉਣ ਆ ਜਾਂਦੇ।
ਜਿਹੜੇ ਐਮਪੀ ਕੋਠੀਆਂ ਦੀ ਭੁੱਖ ਦਿਖਾਉਂਦੇ ਹੋਣ, ਉਹਨਾਂ ਤੋਂ ਲੋਕੀ ਆਸ ਕੀ ਕਰ ਸਕਦੇ? ਜਿਹੜੇ ਪੰਜਾਬ ਦੇ ਲੀਡਰ ਭੱਜ ਭੱਜ ਕੇ ਸਿਕਿਉਰਿਟੀ ਲੈਣ ਵਾਸਤੇ ਬੀਜੇਪੀ 'ਚ ਸ਼ਾਮਲ ਹੋਏ ਕਿ ਮੈਨੂੰ ਐਕਸ ਕੈਟਾਗਰੀ, ਵਾਈ ਕੈਟਾਗਰੀ ਮੇ, ਉਹਨਾਂ ਤੋਂ ਤੁਸੀਂ ਪੰਜਾਬ ਪੰਜਾਬ ਦੀ ਆਸ ਕਰ ਸਕਦੇ? ਇਹਦਾ ਮਤਲਬ ਤੁਸੀਂ ਪੰਜਾਬ ਦੇ ਹਿੰਦੂ ਭਾਈਚਾਰੇ ਨੂੰ ਡਰਾ ਰਹੇ ਨੇ, ਤੇ ਪੰਜਾਬ ਦਾ ਹਿੰਦੂ ਭਾਈਚਾਰਾ ਐਡਾ ਡਰਪੋਕ ਨਹੀਂ ਆ। ਪੰਜਾਬ ਦੇ ਹਿੰਦੂ ਭਾਈਚਾਰੇ ਨੂੰ ਸ਼ਾਇਦ ਰਵਨੀਤ ਸਿੰਘ ਬਿੱਟੂ ਚੰਗੀ ਤਰ੍ਹਾਂ ਨਹੀਂ ਜਾਣਦੇ। ਪੰਜਾਬ ਦੇ ਹਿੰਦੂ ਭਾਈਚਾਰੇ ਨੇ ਆਜ਼ਾਦੀ ਤੋਂ ਲੈ ਕੇ ਤੇ ਹੁਣ ਤੱਕ ਪੰਜਾਬ ਦੇ ਨਾਲ ਖੂਨ ਪਸੀਨਾ ਇਕੱਠਾ ਵਹਾਇਆ। ਪੰਜਾਬ ਪੰਜਾਬੀ ਇੰਨੇ ਡਰਪੋਕ ਨਹੀਂ ਆ ਜਿੰਨੇ ਰਵਨੀਤ ਸਿੰਘ ਬਿੱਟੂ ਸਾਹਿਬ ਸਮਝ ਰਹੇ ਹੈਗੇ ਨੇ। ਠੀਕ ਹੈ, ਤੁਹਾਡੀ ਆਡੀਓ ਟੇਪ ਹੋ ਗਈ ਹੈ, ਤੁਸੀਂ ਸਿੱਧਾ ਮੁਕਾਬਲਾ ਕਰੋ ਉਹਦੇ ਨਾਲ, ਸਿਮਰਜੀਤ ਬੈਂਸ ਨਾਲ। ਤੁਸੀਂ ਹਿੰਦੂ ਭਾਈਚਾਰੇ ਨੂੰ ਡਰਾ ਰਹੇ, ਤੁਸੀਂ ਕਿਹਨੂੰ ਮੰਨਦੇ ਪੰਜਾਬ ਕਿਹਦਾ? ਕੀ ਰਾਜਗੁਰੂ ਸੁਖਦੇਵ ਉਹ ਉਹ ਕੌਣ ਸੀ? ਲਾਲਾ ਲਾਜਪਤ ਲਾਲਾ ਲਾਜਪਤ ਰਾਏ ਕੌਣ ਸੀ? ਮਦਨ ਲਾਲ ਢੀਂਗਰਾ ਕੌਣ ਸੀ? ਸਤਪਾਲ ਕਿਚਲੂ ਕੌਣ ਸੀ? ਯਾਰ ਘੱਟੋ ਘੱਟ ਤੇ ਸੋਚ, ਬੋਲਣ ਤੋਂ ਪਹਿਲਾਂ ਤੇ ਸੋਚ ਲਓ, ਕਿਉਂ ਜ਼ਹਿਰ ਘੋਲਦੇ ਹੋ? ਰਵਨੀਤ ਸਿੰਘ ਬਿੱਟੂ ਜ਼ਹਿਰ ਘੋਲ ਕੇ ਐਮਪੀ ਤੇ ਨਹੀਂ ਬਣ ਸਕਦਾ ਨਾ। ਤੁਸੀਂ ਲੜਾਈ ਲੜੋ, ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਲੜੋ, ਅਸ਼ੋਕ ਪਰਾਸ਼ਰ ਪੱਪੀ ਨਾਲ ਲੜੋ, ਸਿਮਰਜੀਤ ਸਿੰਘ ਬੈਂਸ ਨਾਲ ਲੜੋ, ਅਕਾਲੀ ਦਲ ਰਣਜੀਤ ਸਿੰਘ ਢਿੱਲੋਂ, ਪਰ ਪੰਜਾਬ ਦੇ ਭਾਈਚਾਰੇ ਨੂੰ ਨਾ ਫਿੱਕ ਫਿਰਕੇ ਨੂੰ ਤੁਸੀਂ ਗੁੰਮਰਾਹ ਕਰੋ, ਭੜਕਾਓ। ਕਿੰਨੇ ਕਿਹਦਾ ਪੰਜਾਬ ਛੱਡਣ ਨੂੰ ਦਿਲ ਕਰਦਾ? ਲੋਕੀ ਤੇ ਇਹ ਪੰਜਾਬ ਗੁਰੂਆਂ ਦੇ ਨਾਮ ਵਸਦਾ, ਤੁਹਾਡੇ ਲੋਕ, ਤੁਹਾਡੇ ਪੋਲੀਟੀਸ਼ੀਅਨਾਂ ਤੋਂ ਖਤਰਾ ਪੰਜਾਬ ਨੂੰ, ਆਮ ਲੋਕਾਂ ਤੋਂ ਨਹੀਂ ਖਤਰਾ ਹੈਗਾ। ਤੇ ਤੁਸੀਂ ਉਸ ਬੰਦੇ ਬਾਰੇ ਬੋਲੇ ਜਿੰਨੇ ਜੇ ਐਮਪੀ ਬਣਨਾ ਕਿ ਨਹੀਂ ਬਣਨਾ, ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ। ਫਿਰ ਕਿਸਾਨਾਂ ਬਾਰੇ ਕੀ ਬੋਲ ਰਹੇ ਨੇ ਕਿ ਸਾਡੀ ਸਰਕਾਰ ਦੁਬਾਰਾ ਬਣੇ ਤਾਂ ਅਸੀਂ ਫਿਰ ਕਹੋ ਐਨਐਸਏ ਲਾ ਕੇ ਡਿਬਰੂਗੜ੍ਹ ਭੇਜੋਗੇ। ਤੁਸੀਂ ਪੰਜਾਬ ਨੂੰ ਧਮਕਾ ਰਹੇ ਹੋ, ਪੰਜਾਬ ਨੂੰ ਡਰਾ ਰਹੇ ਹੋ।
ਪੰਜਾਬ ਕਿੱਥੇ ਡਰਿਆ ਗਿਆ? ਪੰਜਾਬ ਤੇ ਉਦੋਂ ਨਹੀਂ ਡਰਿਆ ਜਦੋਂ ਤੁਸੀਂ ਅੱਤਵਾਦ ਤੇ ਖਾੜਕੂਵਾਦ ਕਹਿ ਕੇ ਤੁਹਾਡੇ ਵੱਡ ਵਡੇਰਿਆਂ ਨੇ ਪੰਜਾਬ ਨੂੰ ਬਰਬਾਦ ਕੀਤਾ। ਪੰਜਾਬ ਤੇ ਉਦੋਂ ਨਹੀਂ ਡਰਿਆ ਗਿਆ। ਇਸ ਕਰਕੇ ਮੈਨੂੰ ਲੱਗਦਾ ਰਵਨੀਤ ਸਿੰਘ ਬਿੱਟੂ ਬੜੇ ਪੁਰਾਣੇ ਪੋਲੀਟੀਸ਼ੀਅਨ ਹੋ ਚੁੱਕੇ, ਤਿੰਨ ਵਾਰ ਐਮਪੀ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਪਰ ਘੱਟੋ ਘੱਟ ਸਮਝ ਦੇ ਨਾਲ, ਸੂਝ-ਬੂਝ ਦੇ ਨਾਲ, ਅਕਲ ਦੇ ਨਾਲ ਗੱਲਾਂ ਕਰਨੀਆਂ ਚਾਹੀਦੀਆਂ ਨੇ। ਬੜਾ ਰਾਈਜ਼ ਕਰਨਾ ਹੈਗਾ। ਹਾਲਾਂਕਿ ਉਹਨਾਂ ਦਾ ਵੀ ਮੁੱਖ ਮੰਤਰੀ ਬਣਨ ਦਾ ਸੁਪਨਾ ਹੋਊਗਾ, ਚਲੋ ਪਰਮਾਤਮਾ ਉਹਨਾਂ ਦੇ ਸੁਪਨੇ ਨੂੰ ਪੂਰਾ ਕਰੋ, ਪਰ ਪੰਜਾਬ ਨੂੰ ਅਜਿਹੇ ਭਾਂਬੜ ਨਾ ਮਚਾਓ, ਕਿਉਂਕਿ ਜਿਨ੍ਹਾਂ ਨੇ ਵੀ ਪੰਜਾਬ ਦੇ ਵਿੱਚ ਅੱਗ ਦੇ ਨਾਲ ਖੇਡਣ ਦੀ ਕੋਸ਼ਿਸ਼ ਕੀਤੀ, ਉਹ ਲੋਕ ਅੱਗ ਦੇ ਵਿੱਚ ਖੁਦ ਪਹਿਲਾਂ ਝੁਲਸੇ ਨੇ। ਤੇ ਇਸ ਕਰਕੇ ਬੜੀ ਸਿਆਣੀ ਪੋਲੀਟੀਸ਼ੀਅਨ ਸਾਨੂੰ ਜ਼ਰੂਰਤ ਹੈ, ਬੜੀ ਸੂਝ-ਬੂਝ ਦੀ ਗੱਲ ਜ਼ਰੂਰਤ ਹੈ। ਅਜਿਹੇ ਜਿਹੜੇ ਭੜਕਾਊ ਭਾਸ਼ਣ ਨਹੀਂ ਦੇਣੇ ਚਾਹੀਦੇ। ਇਲੈਕਸ਼ਨ ਕਮਿਸ਼ਨ ਨੂੰ ਨੋਟਿਸ ਲੈਣਾ ਚਾਹੀਦਾ। ਤੁਸੀਂ ਕਿਸਾਨਾਂ ਨੂੰ ਕਹਿ ਰਹੇ ਕਿ ਇਹ ਕੀ ਕਿਸਾਨ ਅੱਤਵਾਦੀ ਨੇ? ਮਤਲਬ ਜੋ ਬੀਜੇਪੀ ਵਾਲੀ ਬੋਲੀ ਬੋਲਦੇ, ਹੁਣ ਤੁਸੀਂ ਬੋਜੀ ਬੋਲੀ, ਤੁਸੀਂ ਤੇ ਖੂਹ ਖਾਤੇ ਪਾਲੇ ਜਿਹੜਾ ਤੁਸੀਂ ਜੰਤਰ ਮੰਤਰ ਦੇ ਅੱਗੇ ਧਰਨਾ ਦਿੰਦੇ ਰਹੇ ਹੈਗੇ। ਤੁਸੀਂ ਤੇ ਕਹਿੰਦੇ ਕਿ ਬਿੱਲ ਵਾਪਸ ਕਰ ਲਓ ਤੇ ਮੈਂ ਰਾਜੋਆਣਾ ਨੂੰ ਵੀ ਛੱਡ ਦੂੰਗਾ। ਹੁਣ ਤੁਸੀਂ ਕਿਸਾਨਾਂ ਦੇ ਖਿਲਾਫ ਹੀ ਬੋਲੀ ਜਾ ਰਹੇ ਹੋ। ਜੇ ਪ੍ਰੋਟੈਸਟ ਕਰੇ, ਕਿਸਾਨਾਂ ਨੂੰ ਸਮਝਾਓ। ਤੁਹਾਡੇ ਤੇ ਪਹਿਲਾਂ ਤੁਹਾਨੂੰ ਲੋਕ ਕੀ, ਜਦੋਂ ਤੁਸੀਂ ਐਮਪੀ ਬਣੇ ਹੋ ਤਿੰਨ ਵਾਰ, ਕੀ ਤੈਨੂੰ ਸਿਰਫ ਹਿੰਦੂਆਂ ਨੇ ਵੋਟਾਂ ਪਾਈਆਂ? ਕੀ ਸਿੱਖਾਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ ਵੋਟਾਂ ਨਹੀਂ ਪਾਈਆਂ ਹੈਗੀਆਂ? ਤੇ ਮੈਨੂੰ ਲੱਗਦਾ ਕਿ ਕਿਸੇ ਵੇਲੇ ਪੋਲੀਟੀਸ਼ੀਅਨਾਂ ਦੀ ਨਾ, ਬਹੁਤ ਸਾਰੇ ਹਿੰਦੁਸਤਾਨ ਦੇ ਵਿੱਚ ਅਜਿਹੇ ਪੋਲੀਟੀਸ਼ੀਅਨ ਜਿਹੜੇ ਇਦਾਂ ਦੀ ਅੱਗ ਬੋਲਦੇ ਮੂੰਹ, ਜੇ ਇਹਨਾਂ ਨੂੰ ਡਰ ਵਾ ਉਸ ਤੋਂ, ਅੰਮ੍ਰਿਤਪਾਲ ਤੋਂ, ਤੇ ਜਿਹੜੀ ਇਹਨਾਂ ਨੇ ਸਾਧਵੀ ਪ੍ਰਗਿਆ ਬਣਾਤੀ ਸੀ ਐਮਪੀ, ਉਹ ਕੌਣ ਸੀ? ਜਿਹੜੇ ਕਹਿੰਦੇ ਕਿ ਇਹ ਇੰਡੀਆ ਨੂੰ ਅਸੀਂ ਹਿੰਦੂ ਰਾਸ਼ਟਰ ਬਣਾਉਣਾ, ਉਹਨਾਂ ਤੋਂ ਵੱਡੇ ਖਤਰਨਾਕ ਕੌਣ ਨੇ? ਇਸ ਕਰਕੇ ਰਵਨੀਤ ਸਿੰਘ ਬਿੱਟੂ ਸਾਹਿਬ ਨੇ ਜੇ ਤੁਹਾਡੀ ਆਡੀਓ ਰਿਲੀਜ਼ ਕਰ ਦਿੱਤੀ ਨਾ ਉਹਨਾਂ ਨੇ, ਸਿਮਰਜੀਤ ਬੈਂਸ ਹੋਣਾ ਨੇ, ਤੇ ਉਹਨਾਂ ਦੇ ਨਾਲ ਸਿੱਧਾ ਮੁਕਾਬਲਾ ਕਰੋ। ਕਿਸਾਨਾਂ ਨੂੰ ਨਾ ਧਮਕਾਓ ਤੇ ਹਿੰਦੂ ਭਾਈਚਾਰੇ ਨੂੰ ਨਾ ਭੜਕਾਓ। ਰੱਬ ਦਾ ਵਾਸਤਾ, ਪੰਜਾਬ ਠੰਡਾ ਹੀ ਰਵੇ। ਇਹੋ ਜਿਹੇ ਤੁਸੀਂ ਕੋਸ਼ਿਸ਼ ਨਾ ਕਰੋ ਕਿ ਪੰਜਾਬ ਨੂੰ ਮੁੜ ਤੋਂ ਆਂਬੂ ਲਾਂਬੂ ਲੱਗਣ।